اج کی لاؤندے شرن، سپرنٹاں؟ اوہ وی آلو گیم چالو کراتی آ بھاجی نے اج فیر۔ لالا تے اینڈ تے ای لگا ہوندا جدوں ویکھو، اوہ کھڑا وا لڈا بلپوریا۔ چلو، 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 شاباش۔ چلو دوجے والے آ جاؤ، دوجے چ کون آ؟ جوتیا، توں دوجے چ وا؟ او جیبھ کاہنوں کڈھدا ہوندا باہر؟ چلو، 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 شاباش۔ Very good, very good. چھا گئے منڈے، چھا گئے، چھا گئے۔ آ بئی تیجا گروپ۔ چلو۔ چلو، ਚਲੋ, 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 ਸ਼ਾਬਾਸ਼। ਤੀਜਾ ਗਰੁੱਪ। ਉਹ ਆਉਂਦੀ ਆਈ। ਉਹ ਕੌਣ ਆ ਗੋਰਾ ਜਿਹਾ ਤੁਰਿਆ ਆਉਂਦਾ ਇੱਕ ਵਿੱਚ? ਕਿੰਨਾ ਸੋਹਣਾ ਲੱਗਦਾ ਨਾ ਉਹ, ਗਿਆਨੀ ਨਾਲ ਤੁਰਿਆ ਆਉਂਦਾ ਭਾਊ ਆ ਓਏ। ਗੋਰਾ ਲੱਗਣ ਲੱਗ ਪਿਆ ਅੱਗੇ ਨਾਲੋਂ।
ਉਹ ਮੈਚ ਹੀ ਬੜੇ ਖੇਡਦਾ, 3 ਦਿਨ ਘਰੇ ਨਹੀਂ ਵੜਦਾ।
ਉਹ ਸਕਰਬ ਉਹ ਕੀਤੀ ਆ, ਬਲੀਚ ਲਾਈ ਆ ਭਾਜੀ, ਅੱਜ ਦੂਰੋਂ ਹੀ ਚਮਕਦਾ ਈ ਉਹ। ਵਧੀਆ ਵਧੀਆ ਮੈਚ ਖੇਡਣੇ ਚਾਹੀਦੇ ਆ, ਫੇਰ ਈ ਝੋਟਾ ਬਣਨਾ ਇਹਨੇ। ਕੀ ਲਾਇਆ ਡਾਕਟਰ ਇਹਨੇ?
Black marks.
Marks, black ਕਿ ਗੋਰਾ ਮਾਸਕ ਨਹੀਂ ਲਾਇਆ ਇਹਨੇ। ਚਲੋ, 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 ਸ਼ਾਬਾਸ਼।
ਸਪ੍ਰਿੰਟ ਨਹੀਂ ਲਾਈ। ਰੈਡੀ?
ਚਲੋ ਖਿੱਚ ਦੋ ਕੰਮ ਨੂੰ ਝੋਟਿਓ, ਦੂਜੀਆਂ ਆ ਗਈਆਂ ਹੁਣ ਤੇਜ਼ ਸਪ੍ਰਿੰਟਾਂ। ਉਹ ਗਏ ਜੀ, ਉਹ ਗਏ ਜੀ, ਉਹ ਪਹੁੰਚ ਗਏ ਜੀ। ਜੋਤੇ, ਜੇ ਤੂੰ ਹੁਣ ਜੀਭ ਬਾਹਰ ਕੱਢੀ ਤੇ ਮਿੱਟੀ ਪਾ ਦੇਣੀ ਮੈਂ ਬੁੱਕ ਨਾਲ। ਜੀਭ ਕਾਹਤੋਂ ਬਾਹਰ ਕੱਢਦਾ ਹੁੰਨਾ? ਚਲੋ, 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 ਖਿੱਚ ਕੇ। ਮਿੰਟ।
ਇੱਧਰ ਨੂੰ ਆ। ਕਿੱਥੇ ਜਾ ਕੇ ਖੜਿਆ ਤੂੰ? ਆਇਆ ਮਗਰ ਤੇ।
ਚਲੋ ਅਗਲੀਆਂ ਤਿਆਰ ਹੋ ਜਾਓ ਫੌਜਾਂ।
ਚੱਲ, ਚੱਲ, ਭੱਜ, ਭੱਜ, ਤੇਰੇ ਭੱਜ, ਇਹ ਲੱਫੜ ਮਾਰ, ਭੱਜ, ਮਾਰ, ਮਾਰ। ਦੌੜਦਾ ਮੋਢਿਆਂ ਤੇ ਕਿ ਲੱਤਾਂ ਤੇ?
ਉਹ ਹੱਥ ਵੀ ਹਿੱਲਣੇ ਆ, ਹੱਥ ਜਿੱਦਾਂ ਵੀ ਹਿਲਾਉਣਾ ਦਰਦ ਹੁੰਦੀ।
ਓਏ, ਭੱਜਦਾ ਕਾਹਤੋਂ ਨਹੀਂ? ਕੀ ਹੋਇਆ? ਬੰਨ੍ਹ ਲਿਆ ਕਰ।
ਉਹ ਕੱਪ ਮਿਲਣ ਲੱਗਾ ਵਾ।
ਭਾਈ, ਇੱਥੇ ਮੈਂ ਮਿੱਟੀ ਝੜ ਗਿਆ।
ਰੌਲਾ ਤੇਰਾ ਪਹਿਲਾਂ ਪਾਇਆ, ਉਹ ਲੈਣ ਤੋਂ ਆ ਪਿੱਛੇ ਆ। ਚਲੋ, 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 ਚਲੋ।
ਓ ਲਾਲਿਆ, ਇਹ ਕੀ ਗੱਲ ਆ, ਤੂੰ ਚਾਹੁੰਦਾ ਕੀ ਆ? ਵੇਖ ਲੈ ਕਿੱਦਾਂ ਦਾ ਘਾਹ ਉੱਗਿਆ, ਨਹੀਂ ਵਿੱਚ ਦੇ ਦੇਣਾ ਅੱਜ ਤੇਰਾ ਮੂੰਹ। ਵੇਖ ਲੈ ਸਫਾਈ ਹੋ ਗਈ ਕਿ ਨਹੀਂ ਅੱਜ?
ਉਹ ਤੀਰ ਲਾਉਣ ਵਾਲੀ ਆ।
ਧੰਨਵਾਦ ਕਰਦੇ ਨਰੇਗਾ ਵਾਲਿਆਂ ਦਾ।
ਧੰਨਵਾਦ ਆ ਨਰੇਗਾ ਵਾਲਿਆਂ ਦਾ, ਕਰਮੇ ਦਾ, ਜਿਹਨੇ ਆਣ ਕੇ ਸਫਾਈ ਕਰਾਈ ਆ।
ਹਾਂ।
ਕਰਮੇ ਦਾ।
ਆਹੋ, ਸਰਪੰਚ ਦਾ।
ਸਰਪੰਚ ਦਾ।
ਜਿਹਨੇ ਬੰਦੇ ਲਾਏ ਅੱਜ ਇੱਥੇ ਭਰਾ ਨੇ, ਬਹੁਤ ਬਹੁਤ ਧੰਨਵਾਦ।
ਅਮਨ ਨੇ ਬੰਦੇ ਹਟਾਏ ਆ, ਭਜਾ ਤੇ ਨਰੇਗਾ ਵਾਲੇ, ਅਸੀਂ ਨਹੀਂ ਸਫਾਈ ਕਰਾਉਣੀ।
ਤੇ ਅੱਜ ਲਾਲੇ ਨੇ ਕਹਿੰਦਾ ਵੀ ਮਿੰਨਤ ਤਰਲਾ ਕੀਤਾ ਵਾ। ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਦੇਖੋ ਮੁੰਡੇ ਮਾਰਦੇ ਕਿ ਨਹੀਂ ਛਾਲਾਂ, ਜਾਂਦੇ ਕਿ ਨਹੀਂ ਬੁੱਕਦੇ। ਉਹ ਪਹੁੰਚ ਗਏ, ਲੱਗਦਾ ਗਾਂਹ ਹੀ ਲੰਘ ਜਾਣਾ ਸਟੇਡੀਅਮ ਤੋਂ ਅੱਜ। ਆ ਲਾਲਾ ਨਾ ਜਿਹੜਾ ਲਾਲਾ, ਬਣੇ ਕੰਮ ਵਿਗਾੜਦਾ ਈ ਭਾਜੀ ਇਹ। ਚਲੋ, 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 ਸ਼ਾਬਾਸ਼, ਮਿੰਟੋ ਮਿੰਟ ਆਇਆ ਕਰੋ। ਵੈਰੀ ਗੁੱਡ, ਛਾ ਗਏ ਮੁੰਡੇ, ਸ਼ਾਬਾਸ਼।
ਓਏ, ਆਹ ਚਿੱਟੀ ਨਿੱਕਰ ਵਾਲੇ ਨੂੰ ਤੀਜੇ ਚ ਕੀਤਾ, ਕਿੱਧਰ ਦੂਜੇ ਚ ਵੜੀ ਜਾਂਦਾ।
ਚਲੋ, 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 ਐ ਪੈਂਦੀਆਂ ਕਿ ਨਹੀਂ ਭਾਬੀ ਪੱਟਾਂ ਤੇ ਘੁੱਗੀਆਂ? ਬੋਂਗੋ ਦੇ ਜ਼ਿਆਦੀਆਂ ਪੈਂਦੀਆਂ। ਬੋਂਗੋ ਦੇ ਮੋਰ ਪੈਂਦੇ ਆ ਘੁੱਗੀਆਂ ਛੱਡ ਕੇ। ਉਹ ਜਾਂਦੇ ਰਹੇ ਈ, ਉਹ ਵੇ, ਉਹ ਵੇ, ਉਹ ਡਾਂਗ ਵਾਲਾ ਭਾਊ ਵੀ ਵਿੱਚ ਹੀ ਆ। ਆਉਣਾ ਹੀ ਪੈਣਾ ਵਾ। ਚੱਲ ਚੱਲ, ਗੱਲਾਂ ਨਾ ਕਰ, ਬਹਿ ਜਾ, ਬਹਿ ਜਾ, ਬਹਿ ਜਾ। ਇੰਨੀ ਜਗ੍ਹਾ ਕਾਹਤੋਂ ਛੱਡੀ ਆ ਓਏ? ਉਹ ਜੋਤੇ, ਜੀਭ ਅੰਦਰ ਕਰ, ਫੇਰ ਬਾਹਰ ਕੱਢ ਲੈਣਾ, ਮਿੱਟੀ ਖਾਨਾ ਵਾ। ਇਹਦੀ ਤੇਰੀ ਪੁੱਤ ਜੀਭ ਹੀ ਅੰਦਰ ਕਰਾਉਣੀ ਹੈ, ਜਾਂ ਕੋਚ ਜੀਭ ਬਾਹਰ ਕਢਾ ਦਿੰਦਾ ਹੈਗਾ। ਉਹ ਖੜਾ ਈ ਉਸਤਾਦ ਸੋਟੀ ਲੈ ਕੇ। ਚਲੋ, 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 ਚਲੋ। ਆ ਜਾਓ, ਆ ਜਾਓ, ਲੈ ਕੇ ਕਹਿੰਦੇ ਕਾਲੀ ਥਾਰ ਆ ਗਿਆ ਵਾ, ਭਰ ਦੋ ਬੁੱਕਾਂ ਨਾਲ, ਮਿੱਟੀ ਨਾਲ। ਅਸੀਂ ਤਿਆਰ ਆ। ਚਲੋ, ਚਲੋ, up. Very good, very good, ਸ਼ਾਬਾਸ਼, ਛਾ ਗਏ ਮੁੰਡੇ, ਛਾ ਗਏ ਅੱਜ। ਚਲੋ, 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 ਚਲੋ। ਵੈਰੀ ਗੁੱਡ, ਛਾ ਗਏ ਮੁੰਡੇ। ਚਲੋ, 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 ਸ਼ਾਬਾਸ਼। Very good, very good. ਚਲੋ, ਚਲੋ, ਚਲੋ।
ਤੇਰੀਆਂ ਹੁਣ ਡਿਮਾਂਡਾਂ ਹੀ ਬਹੁਤ।
ਹਾਂ ਹੈਪੀ, ਕੀ ਆ? ਕੀ ਕਹਿਣਾ ਹੈਪੀ? ਇਲੈਕਟ੍ਰਲ ਕਿ ਐਨਰਜੀ?
ਇਹ ਕਹਿੰਦਾ ਚਿੱਲੀ ਚਾਹੀਦੀ ਕਿੱਲੋ।
ਚਿੱਲੀ ਕੋਈ ਨਾ ਲਿਆਉਂਦਾ ਹੋਵੇ ਘੰਟਾ, ਉਹ ਚਿੱਲੀ ਫੜੀ ਆ। ਉਹ ਜਦੋਂ ਮਾਰਦਾ ਡਾਂਗ ਚਿੱਲੀ ਵਰਗੀ, ਉਹ ਚਿੱਲੀ ਵਰਗਾ ਹੋ ਜਾਂਦਾ ਪੱਟ। ਆ ਲਾਲਾ ਰੁੱਸਿਆ ਹੋਇਆ ਵਾ। ਲਾਲੇ ਨੂੰ ਚਿੱਲੀ ਨਹੀਂ ਮਿਲੀ, ਉਹ ਬੈਠਾ ਈ। ਭਰਾਵਾ ਬਣਾ ਦਿੰਨੇ ਬਰੰਮੀ, ਕਾਹਤੋਂ ਰੌਲਾ ਪਾਇਆ ਵਾ? ਭਰਾਵਾ ਹੋਰ ਕਿਸੇ ਦੀ ਡਿਮਾਂਡ ਪੂਰੀ ਨਾ ਕਰਿਆ ਕਰੋ, ਇਹਦੀ ਕਰ ਦਿਆ ਕਰੋ।
ਘਾਹ ਖਾ ਖਾ ਗੁਜ਼ਾਰਾ ਕਰਨ ਡਏ।
ਉਹ ਵੇਖ ਲੈ, ਇਹਦੇ ਲਈ ਢੇਰੀ ਲਵਾਈ ਆ ਘਾਹ ਦੀ, ਉਹ ਪਰੇ। ਇਹਨੇ ਹੀ ਖਾਣਾ ਵਾ ਘਾਹ ਫੂਸ। ਚਲੋ ਖਾਂ। ਅੱਪ, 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 ਗੁਰੀ ਬੰਨੇ ਹੋ ਜਾਓ। ਸੈੱਟ ਨਹੀਂ ਹੈ ਨਾ ਹੁਣ, ਬੰਨੇ ਹੋ ਜਾਓ ਮਾੜਾ ਜਿਹਾ ਮੇਰਾ ਵੀਰ। ਚਲੋ, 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 ਚਲੋ। ਚਲੋ, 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 ਓ ਵੇ। ਮੈਂਬਰ ਸਾਹਿਬ, ਸਤਿ ਸ੍ਰੀ ਅਕਾਲ। ਚਲਾਤੀਆਂ ਨੇਰੀਆਂ ਅੱਜ ਵੇਖ ਲਾ, ਤੂਫਾਨ ਮੁਕਾਤੇ ਆ ਵੇਖ ਲਾ। ਚਾਚਾ, ਜਿਹੜੀਆਂ ਨੇਰੀਆਂ ਅੱਜ ਲਿਆਂਦੀਆਂ ਨਾ, ਵੱਖਰਾ ਹੀ ਆ ਵੇਖ ਲਾ ਮਾਹੌਲ। ਚੱਲ ਵੇਖ ਲਾ ਕਿੱਦਾਂ ਵਗਣ ਡੀਆਂ ਨੇਰੀਆਂ। ਹੋਰ ਠੀਕ ਠਾਕ ਜੀ? ਚਾਚਾ ਜੀ, ਜਦੋਂ ਗੇੜਾ ਮਾਰ ਜਾਣਾ ਵਾ, ਸਾਡਾ ਖੂਨ ਦੁੱਗਣਾ ਵੱਧ ਜਾਂਦਾ ਵਾ। ਕੀ ਕਹਿੰਦੇ ਹੁੰਦੇ ਚਾਚਾ, ਪਾਈਆ ਵੱਧ ਜਾਂਦਾ ਹੁੰਦਾ ਕਿੰਨਾ? ਪਾਈਆ ਹੀ ਸਾਡਾ ਜ਼ਿਆਦਾ ਵੱਧਦਾ, 2-2.5 ਕਿੱਲੋ ਵੱਧਦਾ ਵਾ। ਬਸ ਤੁਹਾਡੇ ਵੱਡਿਆਂ ਦੇ ਸਿਰ ਤੇ ਲੱਗੇ ਅਸੀਂ ਕਿ। ਹੋਰ ਉਹ ਉਧਰ ਪਰੈਣੀ ਫਿਰਨ ਦੀ ਫੇਰ ਤਿਆਰੀ ਹੋ ਗਈ ਆ। ਇਹ ਤਾਂ ਦੱਸੂਗਾ ਭਾਜੀ ਕਿੱਧਰ ਨੂੰ ਘੁੰਮਣਾ। ਬਹਿ ਜਾਓ ਬਸ। ਬ੍ਰਹਮੀ ਆਉਂਦਾ ਹੀ ਆ, ਬ੍ਰਹਮੀ। ਉਹ ਤੁਸੀਂ ਬੰਨੇ ਹੋ ਜਾਓ ਮਾੜਾ ਜਿਹਾ। ਉਹ ਬੰਨੇ ਹੋ ਜਾਓ। ਚਲੋ, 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 ਸ਼ਾਬਾਸ਼। ਉਹ ਫੇਰ ਬਾਤ ਹੀ ਹਾਈ ਤਾਂ ਹੋਣੀ ਹਜੇ।
ਫੜ ਲਾ ਲੱਤ, ਫੜ ਲਾ। ਆ ਜਾ ਓਏ, ਓਏ ਆ ਜਾ।
ਚਲੋ, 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 ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਮੁੰਡਿਓ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਚਲੋ, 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 ਉੱਥੇ ਇੱਕ ਸਟਾਪ ਹੋਰ ਲੱਗਣਾ ਹਜੇ। ਲੱਗ ਗਿਆ ਈ। ਚਲੋ, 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 ਸ਼ਾਬਾਸ਼, ਸ਼ਾਬਾਸ਼। ਚਲੋ, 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 ਚਲੋ। ਬਾਤੇ ਆ ਫੇਰ। ਚਲੋ, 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 ਵੈਰੀ ਗੁੱਡ। ਇੱਥੇ ਕੀ ਕਰਾ ਉਸਤਾਦ, ਮਾੜੀ ਤਸੱਲੀ ਇਹਨਾਂ ਦੀ। ਲੱਗੇ ਰਹੇ 2 ਮਿੰਟ ਹੁਣ, ਉਹ ਵੇਖਣ ਦੇ ਆ। ਲਾਲਾ ਵੇਖਦਾ ਪਿੱਛੇ, ਭਾਜੀ ਨੇ ਕਿਹਾ ਨਹੀਂ ਹੈ ਭਾਜੀ। ਬਹਿ ਗਿਆ ਭਾਜੀ ਮੈਂ।
ਲਾਲਾ ਕਹਿੰਦਾ ਭਜਾ ਦੇ ਐ। ਚਲੋ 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 ਚਲੋ। ਇਹਨਾਂ ਦੇ ਵੀ ਰਾਡ ਪਵਾ ਭਾਜੀ ਮਾੜੇ ਜੇ। ਮਿਹਨਤ ਤੇ ਹੋਣੀ ਨਹੀਂ ਆ ਨਾ। ਹਾਂ, ਕੀ ਕਹਿਣਾ ਵਾ?
ਚੱਲ ਚੱਲ, ਜੰਪ ਲਾਓ।
ਇਹ ਅਜੇ ਨਹੀਂ ਬਹਿਣਾਗਾ।
ਗੋ।
ਢਿੱਡ ਕਿੱਡਾ ਘਟਾਉਣਾ ਵਾ?
ਬੈਠ ਜਾ।
ਜੋਤੇ, ਇੱਧਰ ਕੀ ਵੇਖਦਾ? ਅੱਗੇ ਵੇਖ।
ਬੈਠ ਜਾ ਹੁਣ ਥੱਲੇ ਇੱਥੇ।
ਅੱਜ ਭਾਜੀ ਯਾਰ ਆਹ ਬੰਦੇ ਵੇਖ ਲੈ, ਮਿਹਨਤਾਂ ਕਰਦੇ ਆ ਬਾਦੇ ਬਾਦੇ।
ਮਿਹਨਤਾਂ ਹੀ ਕਰਾਉਣ ਆਇਆ, ਆਪਾਂ ਮਿਹਨਤਾਂ ਕਰਾਉਣੀਆਂ।
ਮਿਹਨਤਾਂ ਦੇ ਨਾਲ ਮਿਹਨਤਾਂ ਵੀ ਕਰਾਉਂਦੇ ਆ ਤੂੰ ਭਾਜੀ ਅੱਜ। ਮਿਹਨਤਾਂ ਤਾਂ ਸੁਣੀਆਂ ਹੀ, ਮਿਹਨਤਾਂ ਜ਼ਿਆਦੀਆਂ ਕਰਾਉਂਦੇ ਅੱਜ। ਆਹ ਵੇ ਹੁਣ ਕਿੱਦਾਂ ਨਿਕਲਦੇ ਕਿ ਨਹੀਂ ਬਰਗਰ? ਤੂੰ ਤਾਂ ਆਇਆ ਹੀ ਹਜੇ 2 ਦਿਨ ਆ, ਤੈਨੂੰ ਛੁੱਟੀ ਸਾਹ ਲਵਾਂਗੇ ਕਹਿੰਦਾ। ਇੱਕ ਸੈੱਟ ਰਹਿੰਦਾ ਤੇਰਾ ਅਜੇ। ਕੱਲ ਨੂੰ ਛੁੱਟੀ ਆ।
ਬਹਿ ਜਾ ਜਿੱਥੇ ਬਹਿਣਾ।
ਤੇ ਕੀ ਕਹੀ ਜਾਂਦੇ ਮੁੰਡੇ ਭਾਜੀ? ਕੀ ਕਹੀ ਜਾਂਦੇ ਇਹ?
ਬਹਿ ਜਾਈਏ ਕਿ
ਲਾਲੇ ਨੂੰ ਮਾਰਿਓ ਆਵਾਜ਼ ਮਾੜੀ ਜਿਹੀ, ਉਹ ਚਲੇ ਗਿਆ ਈ ਉਹ।
ਇੱਧਰ ਆ ਜਾ ਤੂੰ।
ਬੰਦਿਆਂ ਵਾਂਗੂ ਆ ਜਾ, ਬੰਦਿਆਂ ਵਾਂਗੂ।
ਉੱਠ, ਆ ਜਾ। ਛੱਡਿਆ ਉਰੇ, ਉੱਠ ਜਾ ਦੋਵੇਂ ਜਣੇ।
ਹਾਏ ਲਾਲੇ, ਕੀ ਆ ਯਾਰ, ਕਿੱਥੇ
ਲਾਲ ਨਿੱਕਰ ਵਾਲਾ।
ਕਿੱਥੇ ਸਾਈਡ ਡਾਲਿਆ ਤੁਗੇ?
ਆ ਜਾ, ਤੈਨੂੰ ਕਹਿੰਦਾ।
ਜਿੱਦਾਂ ਨਾ ਸਾਹਿਬਾ ਨੇ ਆਪਦੇ ਭਰਾ ਓਦਾਂ ਤੂੰ ਮੈਨੂੰ ਮਰਵਾਉਣਾ ਵਾ।
ਮੈਂ ਤੈਨੂੰ ਕਿਹਾ।
ਸਹਿਬਾਈਆਂ ਮੈਂ ਮੰਨ ਅੱਜ।
ਸਾਹਿਬਾ ਨੇ ਆਪਦੇ ਭਰਾ ਮਰਵਾਏ, ਇਹਨੇ ਮੈਨੂੰ ਮਰਵਾਉਣਾ।
ਸਹਿਬਾਈਆਂ ਮੈਂ ਅੱਜ। ਤੂੰ ਜਿਹੜੀ ਅੱਜ ਕੋਈ ਸਾਹਿਬ ਗਲਤ ਗਲਤ ਕਹਿ ਬੈਠਾ ਤੂੰ ਅੱਜ।
ਓਏ ਉਹ ਇੰਜੋਏ।
ਇੰਜੋਏ ਨਹੀਂ।
ਇੰਜੋਏ ਆ, ਜੇ ਕਵਾਂਗੇ ਕਿਸੇ ਮੰਗਾਂਗੇ।
ਕਵਾਂਗੇ।
ਮੈਂ ਵੀ ਇੰਜੋਏ
ਇੰਜੋਏ, ਉਹ ਵੀ ਅੱਗੇ ਇੰਜੋਏ ਕਰਾਉਣ ਡਿਆ ਵਾ।
ਕਿਸੇ ਨੂੰ ਦੁੱਖ ਦੱਸਾਂਗੇ ਤੇ ਫੇਰ ਹੀ ਅਗਲਾ ਦਵਾਈ ਦਊ।
ਹੈ ਓਏ, ਹੈ ਓਏ, ਭਾਜੀ ਵੀ ਇੰਜੋਏ ਕਰਾਉਣ ਡਿਆ ਅੱਗੇ ਹੁਣ।
ਭਾਈ ਤੇ ਮੈਂ ਕਹਿ ਦਿੰਦਾ ਵਿੱਚ ਵਿੱਚ। ਪਹਿਲੇ ਦਿਨ ਹੀ ਆਇਆ, ਪਹਿਲੇ ਦਿਨ ਹੀ ਮਰਵਾ।
ਤੂੰ ਦੋਵੇਂ ਪਿਛਲੇ ਆ ਜਾਓ।
ਤੂੰ ਪੁਰਾਣਾ ਪਾਪੀ ਉਦਾਂ ਬਹੁਤ ਸਟੇਟਸ ਬਹੁਤ ਪਾਉਣਾ, ਪੁਰਾਣਾ ਪਾਪੀ। ਕੀ ਹੋਇਆ ਪਾਪੀ?
ਕਿਤੇ ਸੰਨ ਭੈਣ ਚੋ 80 ਦਾ ਵਾ, ਮੈਂ ਪੁਰਾਣਾ ਪਾਪੀ ਕਰਦਾ।
ਇੱਥੇ ਖੜਾ ਤੂੰ, ਬਹਿਣਾ ਬਹਿਣਾ ਕਿ ਲਾਉਣੀ?
ਆਖੇ ਸੇ ਆਖੇ ਚਾਰ ਕਰਨੇ ਦੋ।
ਲਾਉਣੀ? ਮੈਂ ਬਾਅਦ 'ਚ ਬਹਿਣ ਨਹੀਂ ਦੇਣਾ ਦੱਸ।
ਜੀਭ ਕਾਹਤੋਂ ਕੱਢਦਾ ਹੁੰਦਾ ਬਾਹਰ, ਪਹਿਲਾਂ ਇਹ ਦੱਸ ਮੈਨੂੰ। ਹੈਂ?
ਮਿੱਟੀ ਖਾਨਾ ਵਾ ਜੀਭ ਕੱਢ ਕੇ ਬਾਹਰ। ਹੁਣ ਬੋਲਦਾ ਨੀਗਾ।
ਓਏ।
ਨਹਾ ਕੇ ਆਇਆ ਸੀ ਸਵੇਰੇ ਅੱਜ?
ਸਾਡੇ ਚ ਬਹਿ ਜਾ।
ਨਹਾਤਾ ਸੀ ਅੱਜ?
ਨਾ, ਗਰਾਊਂਡ ਉਹਨਾਂ ਅੱਗੇ ਕਿਹੜਾ ਨੂੰ।
ਸਵੇਰ ਨੂੰ ਨਹਾਤਾ ਸੀ? ਵੇਖ ਲਾ, ਮੈਂ ਪੁੱਛ ਲੈਣਾ ਵਾ। ਤੁਸੀਂ ਨਹਾਤੇ ਸੀ ਅੱਜ?
ਹਾਂਜੀ ਭਾਈ।
ਠੰਡੇ ਪਾਣੀ ਨਾਲ ਕਿ ਗਰਮ ਨਾਲ? ਬੁਗਲਾ ਨਹੀਂ ਨਹਾਤਾ, ਬੁਗਲਾ ਬੋਲਿਆ ਹੀ ਨਹੀਂ। ਕਹਿੰਦਾ ਆਪਾਂ ਡੇਲੀ ਨਹੀਂ ਨਹਾਉਂਦੇ।
ਨਾ ਡੇਲੀ।
ਨਹੀਂ ਨਹਾਉਂਦਾ ਭਰਾਵਾ।
ਮੈਂ ਦੋ ਟਾਈਮ ਨਹਾਉਣਾ, ਸਵੇਰ ਨੂੰ ਜਾਣ ਲੱਗਾ।
ਬਈ ਛਿੰਨ ਪਿੰਨ ਹੋਣ ਦਾ ਇਲਾਜ ਹੈਗਾ ਕੋਈ?
ਕੋਈ ਨਾ, ਦੱਸ ਦੇ ਇਲਾਜ। ਉਹ ਭਾਜੀ ਨੂੰ ਪੁੱਛੋ, ਛਿੰਨ ਪਿੰਨ ਬਹੁਤ। ਤੇਰੇ ਵੀ ਛਿੰਨ ਪਿੰਨ ਹੁੰਦੀ ਆ? ਤੇਰੇ ਹੁੰਦੀ ਓਏ? ਕਿੱਥੇ? ਇੱਥੇ ਕਿਹੜੀ ਛਿੰਨ ਪਿੰਨ ਹੁੰਦੀ ਆ ਮਾਮਾ?
ਮੈਂ ਹਟਣ ਨਹੀਂ ਦੇਣਾ, ਚਾਰ ਸਪਰਿੰਟਾਂ ਲੱਗਣੀਆਂ, ਫਿਰ ਪੂਰੀਆਂ ਲਾਉਣੀਆਂ, ਦੱਸਤਾ।
ਚਾਰ ਸੈੱਟ ਲੱਗਣੇ ਆ।
ਠੀਕ ਹੈ, ਚਲੋ।
ਜਿਹਨੇ ਹੁਣੇ ਲਾਉਣੀਆਂ ਲਾ ਲਓ, ਭਾਜੀ ਕਹਿੰਦਾ ਹਟਣ ਨਹੀਂ ਦੇਣੇ। ਇੰਨੇ ਕੁ ਰਹਿ ਗਏ ਆ ਬਾਕੀ ਮੇਰੇ ਵੀਰ ਭਰਾ, ਝੋਟੇ ਰਹਿ ਗਏ ਆ।
ਆਹੋ।
ਇੱਕ ਜਣਾ ਕਿ ਵੱਖਰੇ ਵੱਖਰੇ?
ਵੱਖਰੇ ਕਰਨਾ ਤੁਹਾਨੂੰ।
ਉਹ ਗੱਲ ਸੁਣੋ ਇੱਧਰ, ਭਾਈ ਦੀ ਕੀ ਕਹਿੰਦਾ ਵਾ, ਬਾਅਦ 'ਚ ਤੁਹਾਨੂੰ ਪਤਾ ਨਹੀਂ ਲੱਗਣਾ। ਨਹੀਂ, ਨਿਆਣਿਆਂ ਤੇ ਕਾਹਤੋਂ ਅੱਕਿਆ ਪਿਆ ਤੂੰ? ਲਾਉਣੀ ਤੇ ਲਾਉਣੀ ਪੈਣੀ ਆ। ਘਬਰਾ ਨਾ ਭਰਾ ਮੇਰਾ। ਸਾਰਾ ਦੱਸੂਗਾ ਇਹਨੂੰ, ਸਾਰਾ ਹੀ ਪਤਾ ਵਾ। ਹੋਰ ਵੀ ਕੋਈ ਗੱਲ ਪੁੱਛਣੀ ਦੁਨੀਆਦਾਰੀ ਦੀ, ਇਹਨੂੰ ਪੁੱਛ ਲਈਂ।
ਪੁੱਛ ਲਓ, ਪੁੱਛ ਲਓ, ਪੁੱਛ ਲਓ ਮੈਨੂੰ। ਘਾਹ ਖਾਇਆ ਕਰੋ ਮੇਰੇ ਪਲੇਅਰ।
ਨਾਲ ਛਿੱਤਰ।
ਛਿੱਤਰ ਤਾਂ ਘਰੋਂ ਵੀ ਪੈਂਦੇ, ਇੱਥੋਂ ਵੀ ਪੈਂਦੇ।
ਇੱਥੇ ਕੋਚ ਮਾਰੀ ਜਾਂਦਾ ਆ ਕੇ ਛਿੱਤਰ।
ਰੈਡੀ ਆ? ਓਏ, ਸਟਾਰਟ ਹੋਣ ਕਾ।
ਤੂੰ ਨਹੀਂ ਭੱਜਾ ਹਜੇ, ਪਿੱਛੇ ਰਹਿ ਤੂੰ।
ਚਲੋ, ਚਲੋ। ਚਲੋ, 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 ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਲਓ ਵੀ, ਤਾੜੀ ਦੇਤੀ ਆ ਦੂਜੇ ਬੰਦੇ ਨੂੰ। ਸ਼ਾਬਾਸ਼, ਸ਼ਾਬਾਸ਼। ਲਓ ਵੀ, ਤਾੜੀ ਦੇਣੀ ਆ ਬੰਦੇ ਨੂੰ ਆ ਕੇ। ਚੱਲ, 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 ਚੱਲ ਮੂਹਰੇ। ਇਹ ਉਹ ਮਾਰਤਾ ਈ ਟੈਗ ਇਹਨੇ, ਉਹਨੂੰ ਮਾਰਤਾ ਇਹਨੂੰ। ਚਲੋ, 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 ਵੈਰੀ ਗੁੱਡ, ਵੈਰੀ ਗੁੱਡ। ਹੰਭ ਗਿਆ ਇੱਧਰਲਾ ਗੈਂਗ। ਚੱਲ ਜੋਤਿਆ।
ਲਾਲੇ ਦਾ ਗੈਂਗ ਹਾਰ ਗਿਆ। ਚਲੋ ਚੱਲ ਡੱਗੋ ਵਾਲਿਆ ਡੱਗ, ਉਹ ਵੈਰੀ ਗੁੱਡ ਜਾਂਦੀਆਂ ਆ, ਇੱਕੋ ਜੀਆਂ ਵਰਦੀਆਂ ਵਾਲੇ ਝੋਟੇ। ਚੱਲ ਚੱਲ ਬਿਜਲੀ ਚੱਲ, ਜਿੱਤਣਾ ਐਤਕੀ ਆਪਾਂ। ਲਾਲਾ ਹਰਾਉਣਾ, ਲਾਲਾ, ਲਾਲਾ ਹਰਾਉਣਾ, ਲਾਲਾ। ਚੱਲ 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 ਚੱਲ, ਮੁੜ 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 ਮੁੜ। ਓ ਬੱਲੇ ਬੁਗਲਿਆ, ਉਹ ਜਾਂਦਾ ਰੇ, ਉਹ ਸ਼ੂਕਦੇ ਜਾਂਦੇ ਕਿ ਨਹੀਂ? ਬੁਗਲੇ ਚੱਲ। ਆ ਗਲਤ ਵਾ, ਆ ਧੋਖਾ ਯੂ। ਚੱਲ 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 ਚੱਲ। ਓ ਜੋਤਿਆ, ਗਲਤ ਵਾ ਇਹ। ਚਲੋ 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 ਚਲੋ। ਲਓ ਜੀ, ਬ੍ਰਹਮੀ ਦਾ ਲੰਗਰ ਲਗਭਗ ਹੋ ਗਿਆ ਸਮਾਪਤ। ਮਿਲ ਗਈ ਆ ਸਾਰਿਆਂ ਨੂੰ ਤੇ ਫੇਰ ਪੀਓ। ਚਲੋ ਚਲੋ। ਲਓ ਵੀ ਮਿੱਤਰੋ, ਕੋਈ ਨਾ ਕੋਈ ਨਾ, ਸਾਰਿਆਂ ਨੂੰ ਮਿਲ ਜਾਣੀ, ਸਾਰਿਆਂ ਨੂੰ ਮਿਲ ਜਾਣੀ ਆ। ਅੱਜ ਦੀ ਸਾਡੀ ਮਿਹਨਤ ਹੋ ਗਈ ਆ ਸਮਾਪਤ ਤੇ ਮਿਲਾਂਗੇ ਕੱਲ੍ਹ ਨੂੰ ਸੋਮਵਾਰ ਹੁਣ। ਤਦ ਤੱਕ ਲਈ bye bye, take care, love you all.